ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਹੋਇਆ ਇੱਕ ਕਵਿਤਾ ਕਹਿਣ ਦਾ। ਹਾਂਜੀ। ਸਭ ਰੰਗ ਤੇਰੇ ਵਾਹਿਗੁਰੂ, ਸਭ ਰੰਗ ਤੇਰੇ, ਆ ਸਭ ਰੰਗ ਤੇਰੇ ਵਾਹਿਗੁਰੂ, ਸਭ ਰੰਗ ਤੇਰੇ। ਕਿਤੇ ਚਾਨਣ ਹੀ ਚਾਨਣ, ਕਿਤੇ ਚਾਨਣ ਹੀ ਚਾਨਣ, ਕਿਧਰੇ ਘੁੱਪ ਹਨੇਰੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਤੂੰ ਜਦ ਚਾਹਵੇਂ ਉਂਗਲੀ ਫੜ ਕੇ ਨਦੀਆਂ ਪਾਰ ਕਰਾ ਦੇਵੇਂ, ਜੇ ਤੂੰ ਚਾਹਵੇਂ ਰਾਜਿਆਂ ਨੂੰ ਗਲੀਆਂ ਵਿੱਚ ਮੰਗਣ ਲਾ ਦੇਵੇਂ। ਜੇ ਤੂੰ ਚਾਹਵੇਂ ਉਂਗਲੀ ਫੜ ਕੇ ਨਦੀਆਂ ਪਾਰ ਕਰਾ ਦੇਵੇਂ, ਜੇ ਤੂੰ ਚਾਹਵੇਂ ਰਾਜਿਆਂ ਨੂੰ ਗਲੀਆਂ ਵਿੱਚ ਮੰਗਣ ਲਾ ਦੇਵੇਂ। ਇੱਕ ਨਾ ਦੇ ਪੱਥਰ ਵੀ ਤਰ ਗਏ, ਇੱਕ ਨਾ ਦੇ ਪੱਥਰ ਵੀ ਤਰ ਗਏ, ਇੱਕ ਨਾ ਦੇ ਡੁੱਬ ਗਏ ਬੇੜੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਤੇਰਾ ਭੇਦ ਕਿਸੇ ਨਾ ਪਾਇਆ, ਤੂੰ ਹਰ ਸ਼ੈ ਵਿੱਚ ਵਸਦਾ। ਤੂੰ ਮਹਿਲਾਂ ਵਿੱਚ ਤੰਗ ਕਦੇ ਹੋਵੇਂ, ਤੂੰ ਕੁੱਲੀਆਂ ਵਿੱਚ ਵਸਦਾ। ਤੂੰ ਮਹਿਲਾਂ ਵਿੱਚ ਤੰਗ ਕਦੇ ਹੋਵੇਂ, ਤੂੰ ਕੁੱਲੀਆਂ ਵਿੱਚ ਹੱਸਦਾ। ਕਿਧਰੇ ਖੁਸ਼ੀਆਂ ਹੀ ਖੁਸ਼ੀਆਂ, ਕਿਧਰੇ ਖੁਸ਼ੀਆਂ ਹੀ ਖੁਸ਼ੀਆਂ, ਕਿਧਰੇ ਗਮ ਬਥੇਰੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਜੇ ਤੂੰ ਚਾਹਵੇਂ, ਜਦ ਤੂੰ ਚਾਹਵੇਂ, ਮੱਥੇ ਤੋਹਮਤਾਂ ਮੋਢੇ ਫੀਤੀਆਂ ਲਾ ਦੇ। ਜਦ ਤੂੰ ਚਾਹਵੇਂ ਹਵਾ 'ਚ ਉੱਡਦਿਆਂ ਝੱਟ ਮਿੱਟੀ ਵਿੱਚ ਮਿਲਾ ਦੇ।
ਜਦ ਤੂੰ ਚਾਹਵੇਂ ਮੋਢੇ ਫੀਤੀਆਂ, ਮੱਥੇ ਤੋਹਮਤਾਂ ਲਾ ਦੇ। ਹਵਾ 'ਚ ਉੱਡਦੇ ਬੰਦਿਆਂ ਨੂੰ ਝੱਟ ਮਿੱਟੀ ਵਿੱਚ ਮਿਲਾ ਦੇ। ਜਿੱਥੇ ਕਦੇ ਮੇਲੇ ਸੀ ਲੱਗਦੇ, ਜਿੱਥੇ ਕਦੇ ਮੇਲੇ ਸੀ ਲੱਗਦੇ, ਸੁੰਨੇ ਪਏ ਬਨੇਰੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਦੁਨਿਆਵੀ ਸਭ ਰੰਗ ਨੇ ਕੱਚੇ, ਕੋਈ ਪੱਕਾ ਜਿਹਾ ਰੰਗ ਚਾੜ ਦੇ ਤੂੰ। ਦੁਨਿਆਵੀ ਸਭ ਰੰਗ ਨੇ ਕੱਚੇ, ਕੋਈ ਪੱਕਾ ਜਿਹਾ ਰੰਗ ਚਾੜ ਦੇ ਤੂੰ। ਆਪੇ ਮੱਤ ਸਮੱਤ ਬਖਸ਼ੀ ਤੂੰ, ਮੇਰੀ ਮੈਂ ਨੂੰ ਅੰਦਰੋਂ ਮਾਰ ਦੇ ਤੂੰ। ਆਪੇ ਮੱਤ ਸਮੱਤ ਕੋਈ ਬਖਸ਼ੀ, ਮੇਰੀ ਮੈਂ ਨੂੰ ਅੰਦਰੋਂ ਮਾਰ ਦੇ ਤੂੰ। ਮੇਰੀ ਰੱਬਾ ਸਮਝ ਚ ਆਏ ਨਾ, ਮੇਰੀ ਮਾਲਿਕਾ ਸਮਝ ਚ ਆਏ ਨਾ, ਤੇਰੇ ਕਿੱਥੇ ਡੇਰੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਕਿਤੇ ਚਾਨਣ ਹੀ ਚਾਨਣ, ਕਿਤੇ ਚਾਨਣ ਹੀ ਚਾਨਣ, ਕਿਧਰੇ ਘੁੱਪ ਹਨੇਰੇ। ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ, ਸਭ ਰੰਗ ਤੇਰੇ ਮਾਲਕਾ, ਸਭ ਰੰਗ ਤੇਰੇ। ਵਾਹਿਗੁਰੂ।